ਆਪਾਂ ਇੱਥੇ ਪਹੁੰਚੇ ਹਾਂ, ਸਾਰੀ ਗੁਰਸੰਗਤ ਤੇ ਗੁਰੂ ਸਾਹਿਬ ਦੇ ਨਾਲ ਹਰੀ ਜਸ ਕਰਦੇ ਹੋਏ ਤੇ ਹਰੀ ਜਸ ਸੁਣਦੇ ਹੋਏ ਆਪਾਂ ਇਸ ਪੜਾਅ ਤੇ ਪਹੁੰਚੇ ਹਾਂ। ਸਾਰੀ ਸੰਗਤ ਪਿਆਰ ਸਹਿਤ ਮਨੋਬਿਰਤੀਆਂ ਨੂੰ ਇਕਾਗਰ ਕਰਕੇ ਇੱਕ ਵਾਰੀ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਮੇਰੇ ਤੋਂ ਪਹਿਲਾਂ ਤੁਸੀਂ ਗੱਤਕਾ ਪਾਰਟੀ ਦੇ ਜੌਹਰ ਦੇਖ ਰਹੇ ਸੀ। ਗੱਤਕਾ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਨੇ ਪ੍ਰਕਾਸ਼ ਕੀਤਾ। ਗੱਤਕੇ ਦੇ 52 ਹੱਥ ਹੈ, 52 ਅੰਗ ਗੱਤਕੇ ਦੇ। ਗੱਤਕੇ ਦੇ ਖਿਡਾਰੀ ਮੇਰਾ ਖਿਆਲ ਵੀ ਬਿਰਲੇ ਹੀ ਜਾਣਦੇ ਹੋਣਗੇ। ਉਹ ਕੇਵਲ ਤੋਂ ਕੇਵਲ ਗੁਰੂ ਛੇਵੇਂ ਪਾਤਸ਼ਾਹ ਮਹਾਰਾਜ ਜਾਣਦੇ ਸਨ, ਬਾਬਾ ਦੀਪ ਸਿੰਘ ਜੀ ਜਾਣਦੇ ਸਨ। ਉਸ ਤੋਂ ਬਾਅਦ ਜਿਹੜਾ 53ਵਾਂ ਹੱਥ ਹੈ, ਉਹਨੂੰ ਕਹਿੰਦੇ ਆ ਧੱਕਾ ਹੱਥ, ਜਿਵੇਂ ਭਾਈ ਮਗਰੋਂ ਬੋਲ ਰਹੇ ਸੀ।
ਵਾਹਿਗੁਰੂ।
ਇਸ ਕਰਕੇ ਮੈਂ ਪਹਿਲਾਂ ਭਾਈ ਤੋਂ ਇੱਕ ਸ਼ਬਦ ਕਹਾਂਗਾ, ਉਸ ਤੋਂ ਬਾਅਦ ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜਿੰਨੀ ਕੁ ਤੁਸੀਂ ਮੈਨੂੰ ਮੱਤ ਬੁੱਧ ਬਖਸ਼ਿਸ਼ ਕੀਤੀ ਹੈ, ਉਸ ਮੁਤਾਬਕ ਮੈਂ ਗੁਰੂ ਮਹਾਰਾਜ ਦਾ ਪ੍ਰਸੰਗ ਤੁਹਾਡੇ ਚਰਨਾਂ ਨਾਲ ਅੱਗੇ ਸਾਂਝਾ ਕਰਾਂਗਾ। ਆਓ ਜੀ, ਆਪਾਂ ਪਹਿਲਾਂ ਇੱਕ ਸ਼ਬਦ ਸਰਵਣ ਕਰੋ। ਸਾਰੀ ਸੰਗਤ ਦਿਓ ਆਗਿਆ, ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਆਓ ਜੀ।
ਨੈਣਾਂ ਨਾਲ ਜਾਂ ਦੇਸ਼ ਦੀ ਦਸ਼ਾ ਦੇਖੀ, ਗੁਰੂ ਨਾਨਕ ਅਵਤਾਰ ਨੂੰ ਧਾਰਿਆ ਤੂੰ। ਭਾਵੇਂ ਅਰਸ਼ਾਂ ਦੇ ਵਿੱਚ ਨਿਵਾਸ ਤੇਰਾ, ਧਿਆਨ ਨੀਵਿਆਂ ਦੇ ਵੱਲ ਮਾਰਿਆ ਤੂੰ। ਜਿੰਨਾ ਤੱਕ ਲਈ ਆਣ ਕੇ ਸ਼ਰਨ ਤੇਰੀ, ਊਚ ਨੀਚ ਨੂੰ ਨਹੀਂ ਵਿਚਾਰਿਆ ਤੂੰ। ਤੁਹਾਡੀ ਯਾਦ ਹੈ ਅਮਰ ਦਰਬਾਰ ਸਿੰਘਾ, ਨਹੀਂ ਉਹ ਭੁੱਲਦਾ ਹਰ ਮਨਾ ਪਿਆਰਿਆ ਤੂੰ, ਨਹੀਂ ਭੁੱਲਦਾ ਹਰ ਮਨਾ ਪਿਆਰਿਆ ਤੂੰ।
ਗੁਰੂ ਨਾਨਕ ਸਾਹਿਬ ਮਹਾਰਾਜ, ਮੈਂ ਪਿੱਛੇ ਬੇਨਤੀ ਕਰ ਰਿਹਾ ਸੀ ਵੀ ਪੜ੍ਹਨੇ ਪਾਏ ਪਾਧੇ ਨੂੰ ਗਿਆਨ ਕਰਾਤਾ ਮਹਾਰਾਜ ਨੇ, ਫੱਟੀ ਲਿਖੀ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਉਹਨਾਂ ਨੂੰ ਮੱਝਾਂ ਚਾਰਨ ਵਾਸਤੇ ਲਾਤਾ। ਜਦੋਂ ਮੱਝਾਂ ਚਾਰਨ ਗਏ ਨਾ, ਖੇਤ ਜਾ ਕੇ ਬਰਮ ਦੇ ਨਜ਼ਾਰੇ ਦੇ ਵਿੱਚ ਆਪ ਤਾਂ ਆਸਣ ਲਾ ਕੇ ਸਤਿਗੁਰੂ ਜੀ ਦੇ ਚਰਨਾਂ 'ਚ ਬੈਠ ਕੇ ਬੰਦਗੀ ਕਰਨ ਵਾਸਤੇ, ਨੇਤਰ ਬੰਦ। ਮਹਾਰਾਜ ਕਹਿੰਦੇ ਸੁਨ ਮੰਡਲ ਇੱਕ ਜੋਗੀ ਆਏ। ਮੱਝਾਂ ਜਾ ਕੇ ਕਿਸੇ ਜ਼ਿਮੀਂਦਾਰ ਦੇ ਖੇਤ 'ਚ ਵੜ ਗਈਆਂ। ਜਦੋਂ ਖੇਤ 'ਚ ਵੜ ਗਈਆਂ, ਹੁਣ ਪਸ਼ੂ ਨੇ ਤਾਂ ਖਾਣਾ ਹੀ ਹੈ। ਉਹ ਆ ਕੇ ਗਰਮ ਹੋ ਕੇ ਬੋਲਿਆ, ਨਾਨਕ ਤੈਂ ਮੇਰੀ ਖੇਤੀ ਬਰਬਾਦ ਕਰਤੀ। ਉਹ ਗੁਰੂ ਨਾਨਕ ਸਾਹਿਬ ਕਹਿੰਦੇ ਤੇਰੀ ਖੇਤੀ ਤਾਂ ਦੁੱਗਣੀ ਹੋਊ, ਤੂੰ ਘਬਰਾ ਨਾ, ਰੌਲਾ ਨਾ ਪਾ। ਪਰ ਉਹ ਗੁੱਸੇ ਹੋ ਕੇ ਰਾਏ ਬੁਲਾਰ ਕੋਲੇ ਵਗ ਗਿਆ, ਸਮੇਂ ਦੇ ਹਾਕਮ ਕੋਲੇ। ਰਾਏ ਬੁਲਾਰ ਨੂੰ ਕਹਿੰਦਾ ਜੀ ਮੌਕਾ ਦੇਖੋ, ਨਾਨਕ ਦੇ ਪੁੱਤਰ ਨੇ ਮੇਰੀ ਸਾਰੇ ਦੀ ਸਾਰੀ ਖੇਤੀ ਬਰਬਾਦ ਕਰਤੀ। ਜਦੋਂ ਆਖਿਆ ਨਾ ਮੇਰੀ ਖੇਤੀ ਬਰਬਾਦ ਕਰਤੀ, ਉਹਨੇ ਪਿਤਾ ਕਾਲੂ ਜੀ ਨੂੰ ਬੁਲਾ ਲਿਆ। ਕਾਲੂ ਜੀ ਨੂੰ ਕਹਿਣ ਲੱਗੇ ਆਓ ਨਾਨਕ, ਆਪਾਂ ਨਾਨਕ ਨੇ ਇਹਦੀਆਂ ਫਸਲ ਦਾ ਨੁਕਸਾਨ ਕਰਤਾ, ਮੌਕਾ ਦੇਖ ਕੇ ਆਈਏ। ਆਪਦੇ ਕਰਮਚਾਰੀ ਭੇਜੇ, ਉਹਨਾਂ ਨੇ ਸਹੀ ਰਿਪੋਰਟ ਦਿੱਤੀ ਵੀ ਕੋਈ ਨੁਕਸਾਨ ਨਹੀਂ ਹੋਇਆ। ਉਹ ਜਿਹੜਾ ਜ਼ਿਮੀਂਦਾਰ ਸੀ ਸ਼ਰਮਿੰਦਾ ਹੋ ਗਿਆ। ਹੁਣ ਗੁਰੂ ਨਾਨਕ ਸਾਹਿਬ ਨੂੰ ਘਰੇ ਬਿਠਾ ਕੇ ਪਿਤਾ ਜੀ ਨੇ ਇੱਕ ਗੱਲ ਕਹੀ, ਕਹਿੰਦੇ ਐ ਨਾਨਕ ਤੂੰ ਹੱਟੀ ਪਾ ਲੈ, ਹੱਟੀ ਪਾ ਕੇ ਤੈਨੂੰ ਪਵਾ ਦਿੰਦੇ ਹਾਂ ਸੌਦਾ, ਬਸ ਕਿਸੇ ਚੱਕਰ 'ਚ ਪੈਣ ਦੀ ਲੋੜ ਹੀ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਪਿਤਾ ਜੀ ਹੱਟ ਪਾਈ ਹੋਈ ਹੈ, ਸੌਦਾ ਪਾਇਆ ਹੋਇਆ, ਦੁਕਾਨ ਦਾ ਮਹੂਰਤ ਕਰਨਾ ਹੀ ਬਾਕੀ ਹੈ। ਜਦੋਂ ਆਖਿਆ ਨਾ ਵੀ ਦੁਕਾਨ ਦਾ ਮਹੂਰਤ ਕਰਨਾ ਬਾਕੀ ਹੈ, ਉਹ ਕਹਿੰਦੇ ਨਾਨਕ ਹੱਟ ਦਿਸਦੀ ਤਾਂ ਹੈ ਨਹੀਂ। ਮਹਾਰਾਜ ਕਹਿੰਦੇ ਪਿਤਾ ਜੀ ਹੱਟ ਜਿਹੜੀ ਮੈਨੂੰ ਪਾ ਕੇ ਦਿੱਤੀ ਹੈ ਨਾ ਮੇਰੇ ਪਿਤਾ ਰੱਬ ਨੇ, ਉਹ ਹੈ ਆ ਸਰੀਰ, ਇਹਦੇ ਵਿੱਚ ਬੰਦਗੀ ਦਾ ਸੌਦਾ ਹੈ, ਜਿੱਦੇ ਮਹੂਰਤ ਹੋ ਗਿਆ ਉਹਦੇ ਵੰਡਣਾ ਸ਼ੁਰੂ ਕਰ ਦਿਆਂਗੇ। ਗੱਲ ਸਮਝ ਤੋਂ ਬਾਹਰ ਹੈ। ਹੁਣ ਪਿਤਾ ਨੇ ਦੂਜਾ ਸਵਾਲ ਕੀਤਾ, ਨਾਨਕ ਤੈਨੂੰ ਘੋੜਾ ਲੈ ਦਿੰਦੇ ਹਾਂ, ਤੂੰ ਘੋੜਿਆਂ ਦਾ ਵਪਾਰ ਕਰ ਲੈ, ਤੂੰ ਫਿਰਨ ਤੁਰਨ ਤੇ ਰਾਜੀ ਹੈ, ਨਾਲੇ ਤਾਂ ਸੈਰ ਕਰੀ, ਨਾਲੇ ਘੋੜੇ ਪਾਲ ਲਿਆ ਕਰੀ, ਜਾਣੀ ਦੁੱਗਣਿਆਂ ਦਾ ਵੇਚਤਾ ਡੂਢਿਆਂ ਦਾ ਵੇਚ ਕੇ ਨਾਲੇ ਕਮਾਈ ਹੋ ਜੂ, ਮਾਇਆ ਧਾਰੀ ਬਣ ਜਾਏਗਾ। ਪਿਤਾ ਨੂੰ ਗੁਰੂ ਸਾਹਿਬ ਕਹਿੰਦੇ ਪਿਤਾ ਜੀ ਘੋੜਾ ਖਰੀਦਿਆ ਹੋਇਆ, ਲਗਾਮ ਪਾਇਆ ਹੋਇਆ ਘੋੜੇ ਦੇ, ਪਰ ਚਾਲ ਕੱਢਣੀ ਥੋੜੀ ਜਿਹੀ ਬਾਕੀ ਹੈ ਹਜੇ। ਨਾਨਕ ਉਹ ਘੋੜਾ ਮੈਂ ਤਾਂ ਦੇਖਿਆ ਨਹੀਂ। ਮਹਾਰਾਜ ਕਹਿੰਦੇ ਦੇਖਾ ਮੇਰਾ ਮਨ ਘੋੜਾ ਹੈ, ਇਹਦੇ ਲਗਾਮ ਪਾਇਆ ਹੋਇਆ, ਜਿੱਦੇ ਮੈਂ ਇਹ ਤੇ ਸਵਾਰ ਹੋ ਗਿਆ ਉਹਦੇ ਚਾਲ ਕੱਢਾਂਗੇ ਇਹਦੀ।
ਪਿਤਾ ਜੀ ਨੇ ਫਿਰ ਇੱਕ ਉਦਮ ਹੋਰ ਕੀਤਾ। ਸ਼ਹਿਰ ਦਾ ਸੀ ਇੱਕ ਬਾਲਾ ਚੌਧਰੀ, ਚੌਧਰੀਆਂ ਦਾ ਲੜਕਾ, ਗੁਰੂ ਨਾਨਕ ਸਾਹਿਬ ਮਹਾਰਾਜ ਤੋਂ 3 ਸਾਲ ਛੋਟਾ ਸੀ ਉਹ। ਉਹਨੂੰ ਬੁਲਾਇਆ, ਜਿਹੜਾ ਭਾਈ ਮਰਦਾਨਾ ਜੀ ਸੀ। ਭਾਈ ਮਰਦਾਨਾ ਜੀ ਜਿਹਦੇ ਗੁਰੂ ਨਾਨਕ ਸਾਹਿਬ ਨੂੰ ਪਹਿਲੇ ਦਿਨ ਮਿਲਦੇ ਆ ਨਾ, ਉਹਦੇ ਉਹ ਇੱਕ ਦਰਖਤ ਥੱਲੇ ਬੈਠਾ ਰਬਾਬ ਦਾ ਰਿਆਜ਼ ਕਰ ਰਿਹਾ ਸੀ, ਜਾਣੀ ਟ੍ਰੇਨ ਕਰ ਰਿਹਾ ਸੀ। ਗੁਰੂ ਨਾਨਕ ਸਾਹਿਬ ਰਬਾਬ ਵਜਾਉਂਦੇ ਨੂੰ ਦੇਖ ਕੇ ਕਹਿੰਦੇ, ਉਹ ਭਾਈ ਮਰਦਾਨਿਆ, ਉਹ ਤੂੰ ਆ ਮੇਰੇ ਨਾਲ, ਤੂੰ ਕੀਰਤਨ ਕਰੀ, ਅਸੀਂ ਆਪਾਂ ਸ਼ਬਦ ਗਾਇਆ ਕਰਾਂਗੇ, ਕੀਰਤਨ ਕਰਿਆ ਕਰਾਂਗੇ, ਤੂੰ ਰਬਾਬ ਵਜਾਈ। ਉਹ ਕਹਿੰਦਾ ਜੀ ਗੱਲ ਇਹ ਹੈ, ਤੁਹਾਡੇ ਨਾਲ ਰਬਾਬ ਵਜਾ ਕੇ ਬੱਚੇ ਕਿੱਥੇ ਜਾਣਗੇ? ਮਰਦਾਨੇ ਦੇ ਪੁੱਤਰ ਸਨ ਭਾਈ ਰਜਾਦਾ ਤੇ ਸਜਾਦਾ, ਦੋ ਲੜਕੀਆਂ ਸਨ। ਹੁਣ ਗੁਰੂ ਨਾਨਕ ਸਾਹਿਬ ਨੇ ਬਾਂਹ ਫੜ ਕੇ ਕਿਹਾ, ਮਰਦਾਨਿਆ ਉਹ ਤੂੰ ਮੇਰਾ ਭਰਾ ਹੈ। ਹੁਣ ਪਿਤਾ ਜੀ ਨੇ ਬਾਬਾ ਬਾਲਾ ਜੀ ਨੂੰ ਲਿਆਂਦਾ। ਬਾਲੇ ਨੂੰ ਬੁਲਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ 20 ਰੁਪਈਏ ਦਿੱਤੇ। ਕਹਿੰਦੇ ਨਾਨਕ ਲੈ ਬੇਟਾ ਆ ਫੜ 20 ਰੁਪਈਏ, ਤੂੰ ਕੋਈ ਚੰਗਾ ਨਫੇਸਾਰ ਸੌਦਾ ਕਰੀ, ਯਾਨੀ ਕਿ ਵਧੀਆ ਜਿਣਸ ਖਰੀਦੀ ਜਿਹਦੇ ਚੋਂ ਮੁਨਾਫਾ ਚੋਖਾ ਹੋਵੇ, ਜਾਂ ਕੋਈ ਵਪਾਰ ਕਰ ਲਿਆ, ਚੱਕ 20 ਰੁਪਈਏ। ਹੁਣ ਭਾਈ ਬਾਲੇ ਜੀ ਨੂੰ ਨਾਲ ਭੇਜਤਾ। ਅੱਗੇ ਚੂੜਕਾਣਾ ਮੰਡੀ ਹੈ ਨੇੜੇ, ਉੱਥੇ ਜਾ ਪਹੁੰਚੇ ਦੋ ਜਣੇ। ਹੁਣ ਮੈਂ ਚੂੜਕਾਣਾ ਮੰਡੀ ਬਾਰੇ ਦੋ ਗੱਲਾਂ ਦੱਸਾਂ ਤੁਹਾਨੂੰ। ਚੂੜਕਾਣਾ ਮੰਡੀ ਇੱਕ ਸੰਤ ਨੇ ਵਸਾਈ ਸੀ। ਉਹ ਮਾਤਾ ਕੋਲੇ ਆ ਗਿਆ, ਮਾਈ ਨੂੰ ਕਹਿਣ ਲੱਗਿਆ, ਮਾਈ ਪ੍ਰਸ਼ਾਦਾ ਛਕਣਾ। ਉਹ ਪ੍ਰਸ਼ਾਦੇ ਛਕਾ ਤੇ ਮਾਈ ਨੇ ਲੱਸੀ ਦਾ ਛੰਨਾ ਭਰਤਾ। ਕਹਿੰਦਾ ਸੰਤ ਕਹਿੰਦੇ ਮਾਈ ਕੁਛ ਮੰਗ। ਉਹ ਕਹਿੰਦੀ ਮੰਗਣਾ ਬਾਬਾ ਕੁਛ ਨਹੀਂ, ਮੈਨੂੰ ਪੁੱਤਰ ਦੇ ਦੇ। ਸੰਤ ਦਿਆਲ ਹੋ ਕੇ ਕਮਾਈ ਵਾਲੇ ਸਾਧੂ ਕਹਿਣ ਲੱਗੇ, ਮਾਈ ਤੇਰੇ 7 ਪੁੱਤ ਹੋਣਗੇ। ਹੁਣ ਮਾਈ ਦੇ ਪੁੱਤ ਹੋ ਗਿਆ ਇੱਕ ਬੰਦਾ, ਇੱਕ ਪੁੱਤਰ ਮਾਈ ਦਾ ਅੱਖੋਂ ਲਾਵਾਂ ਸੀ, ਜਾਣੀ ਉਹਨੂੰ ਕਾਣਾ ਕਹਿੰਦੇ ਸੀ, ਉਹਦਾ ਨਾਂ ਧਰਤਾ ਚੂੜ। ਸੰਤ ਮੁੜ ਕੇ ਫੇਰ ਆ ਗਏ, ਕਹਿੰਦੇ ਮਾਈ ਤੇਰੇ ਨਾਲ ਵਾਅਦਾ ਕਰਿਆ ਸੀ ਵੀ ਇੱਕ ਪੁੱਤ ਸਾਡਾ ਬਾਕੀ ਦੇ ਤੇਰੇ। ਉਹ ਕਹਿੰਦੀ ਬਾਬਾ ਚੂੜ ਨੂੰ ਲੈ ਜਾ। ਹੁਣ ਲਿਆਏ। ਉਹ ਕਹਿੰਦਾ ਓਏ ਕਿੱਲਾ ਤਿਆਰ ਕਰ, ਤੇਰੇ ਨਾਂ ਦਾ ਇੱਥੇ ਪਿੰਡ ਬੰਨ ਦੀਏ। ਹੁਣ ਕਿੱਲਾ ਤਿਆਰ ਹੋ ਗਿਆ। ਉਹ ਜਿਹੜਾ ਚੂੜ ਸੀ ਉਹਦੇ ਲਾਉਣ ਲੱਗ ਗਿਆ ਕਿੱਲੇ ਦੇ ਚੋਟਾਂ, 1 2 4 ਸੱਟਾਂ ਮਾਰੀਆਂ, ਕਿੱਲੇ ਦਾ ਸਿਰ ਪਾਟ ਗਿਆ। ਸੰਤ ਕਹਿਣ ਲੱਗੇ, ਕਹਿੰਦੇ ਚੂੜ ਤੇਰੇ ਨਾਂ ਦਾ ਪਿੰਡ ਬਸੂਗਾ, ਵਧੂ ਫੁੱਲੂ ਬਹੁਤ, ਪਰ ਇਹਨੂੰ ਧਾੜ ਵੀ ਲੁੱਟਣ ਬਹੁਤ ਜਾਇਆ ਕਰਨਗੇ, ਇਹਦਾ ਸਿਰ ਕਮਜ਼ੋਰ ਹੋ ਗਿਆ। ਇਹ ਚੂੜਕਾਣਾ ਮੰਡੀ ਗੁਰੂ ਨਾਨਕ ਸਾਹਿਬ ਮਹਾਰਾਜ ਆ ਪਹੁੰਚੇ। ਅੱਗੇ ਫਿਰ ਕੀ ਦੇਖਦੇ ਨੇ, ਸ਼ਹਿਰ ਤੋਂ ਬਾਹਰ ਇੱਕ ਸੰਤ ਮੰਡਲੀ ਬੈਠੀ ਹੈ, ਉੱਚੇ ਥੜੇ ਤੇ ਬੈਠੀ ਹੈ।
ਉਹ ਸੋਹੂ ਓਮ ਨਮੋ ਸਾਹੂ ਦਾ ਜਾਪ ਕਰਦੇ ਨੇ, ਰਾਮ ਰਾਮ ਜਪਦੇ ਨੇ, ਉਹਨਾਂ ਦੇ ਵਿੱਚੋਂ ਨਾਮ ਦੀ ਧੁਨੀ ਆਉਂਦੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਸੰਤੋ ਇੱਥੇ ਬਈ ਮੰਨੀ ਛਕਦੇ ਕੀ? ਉਹ ਕਹਿੰਦੇ ਜੀ ਕੋਈ ਛਕਾਉਣ ਵਾਲਾ ਆਉਂਦਾ ਛਕ ਲੈਂਦੇ ਹਾਂ, ਪਰ ਮੰਨੀ ਦਾ ਸਾਧਨ ਹੋਰ ਕੋਈ ਨਹੀਂ। ਹੁਣ ਭਾਈ ਬਾਲੇ ਨੂੰ ਅੱਜ ਦੇ ਆਉਣ ਵਾਲੇ ਗੁਰੂ ਨਾਨਕ ਸਾਹਿਬ ਕਹਿੰਦੇ ਬਾਲਿਆ, ਆਪਾਂ ਨੂੰ ਪਿਤਾ ਨੇ ਕਿਹਾ ਵੀ ਕੋਈ ਸੱਚਾ ਸੌਦਾ ਕਰੀ। ਬਾਲਿਆ ਓਏ ਆਏ ਸੌਦੇ ਤੋਂ ਖਰਾ ਸੌਦਾ ਸੰਸਾਰ ਦੇ ਉੱਤੇ ਹੋਰ ਕੋਈ ਨਹੀਂ। ਦੇਖ ਤੂੰ ਤਪੱਸਿਆ ਨੂੰ ਤਪ ਕਰਦੇ, ਅਗਨੀ 'ਚ ਸੜੇ ਨਾ ਜਲਾਂ 'ਚ ਠਰਦੇ, ਮੌਨ ਧਾਰ ਬੈਠੇ ਮੱਲੀ ਥੇੜਾ ਬਾਲਿਆ, ਐਦੂ ਹੋਰ ਸੱਚਾ ਸੌਦਾ ਕਿਹੜਾ ਬਾਲਿਆ। ਬਾਲਿਆ ਪਿਤਾ ਜੀ ਨੂੰ ਮਾਇਆ ਨਾਲ ਪਿਆਰ ਹੈ ਬਹੁਤਾ, ਥੋੜੀ ਬਾਲੀ ਮਾਰ ਜ਼ਰੂਰ ਪਊ, ਕੋਈ ਨਹੀਂ ਇੱਕ ਅੱਧਾ ਚਪੇੜਾ ਮਾਰ ਲੂ, ਕੋਈ ਖਾਸ ਗੱਲ ਨਹੀਂ, ਪਿਤਾ ਝੱਲ ਲਾਂਗੇ। ਤੂੰ ਸੰਤਾਂ ਨੂੰ ਲੰਗਰ, ਉਹ ਲੰਗਰ ਜਿਹੜਾ ਗੁਰੂ ਨਾਨਕ ਸਾਹਿਬ ਨੇ 20 ਰੁਪਏ ਖਰਚੇ ਤੇ ਨਾ, ਅੱਜ ਵੀ ਚੱਲਦਾ ਜੋਧਾਂ 'ਚ, ਅਜੇ ਹੁਣ ਵੀ ਵਰਤੀ ਜਾਂਦਾ। ਆ ਸੁਣੋ ਬਈ ਐਦੂ ਹੋਰ ਸੱਚਾ ਸੌਦਾ ਕਿਹੜਾ ਬਾਲਿਆ। ਗੁਰੂ ਨਾਨਕ ਸਾਹਿਬ ਬਾਲੇ ਨੂੰ ਭਲਾ ਵੀ ਇਹ ਇਉਂ ਦੱਸਦੇ ਸੀ।
ਹੋ ਜੋਗੀਆਂ ਦੇ ਦਿਲਾਂ ਦੀ ਰਮਜ ਜਾਣ ਗਏ, ਭੁੱਖੇ ਪਿਆਸੇ ਦੇਖ ਗੁਰੂ ਜੀ ਪਛਾਣ ਗਏ, ਭੁੱਖੇ ਪਿਆਸੇ ਦੇਖ।
ਹੋ ਛੇੜ ਦੇ ਲੰਗਰ ਬਾਲਾ ਛੇੜਾ ਬਾਲਿਆ, ਐਦੂ ਸੱਚਾ ਸੌਦਾ ਹੋਰ ਕਿਹੜਾ ਬਾਲਿਆ, ਐਦੂ ਸੱਚਾ ਸੌਦਾ।
ਹੋ ਭਾਗਾਂ ਨਾਲ ਮਿਲੀ ਸਾਧੂਆਂ ਦੀ ਮੰਡਲੀ, ਆਸਾ ਤੇ ਤ੍ਰਿਸ਼ਨਾ ਪਕੜ ਚੰਡਲੀ, ਆਸਾ ਤੇ ਤ੍ਰਿਸ਼ਨਾ।
ਹੋ ਲੱਗਿਆ ਸਬੱਬ ਨਾਲ ਗੇੜਾ ਬਾਲਿਆ, ਐਦੂ ਸੱਚਾ ਸੌਦਾ ਦੱਸ ਕਿਹੜਾ ਬਾਲਿਆ, ਤੂੰ ਦੱਸਾਂ ਐਦੂ ਸੱਚਾ ਸੌਦਾ।
ਹੋ ਘਰੋਂ ਦਿੱਤੇ ਪਿਤਾ ਨੇ ਰੁਪਈਏ 20 ਨੇ, ਖੋਲ ਦੇ ਭੰਡਾਰਾ ਕਹਿੰਦਾ ਜਗਦੀਸ਼ ਨੇ, ਖੋਲ ਦੇ ਭੰਡਾਰਾ।
ਓ ਮੌਨ ਧਾਰ ਮੱਲੀ ਬੈਠੇ ਖੇੜਾ ਬਾਲਿਆ, ਐਦੂ ਸੱਚਾ ਸੌਦਾ ਦੱਸ ਕਿਹੜਾ ਬਾਲਿਆ, ਐਦੂ ਸੱਚਾ ਸੌਦਾ।
ਹੋ ਨਾਮਦਾਨ ਬਿਨਾ ਕੂੜ ਦਾ ਵਪਾਰ ਹੈ, ਮਾਇਆ ਚ ਖਚਿਤ ਹੋਇਆ ਸੰਸਾਰ ਹੈ, ਮਾਇਆ ਚ ਖਚਿਤ।
ਓ ਤਰ ਜੂਗਾ ਸੇਵਾ ਕਰੂ ਜਿਹੜਾ ਬਾਲਿਆ, ਐਦੂ ਸੱਚਾ ਸੌਦਾ ਦੱਸ ਕਿਹੜਾ ਬਾਲਿਆ, ਐਦੂ ਸੱਚਾ ਸੌਦਾ।
ਹੋ ਅਸੀਂ ਪੁੱਛ ਰਹੇ ਜਾਵੇਂ ਚੁੱਪ ਕਰਦਾ, ਬੋਲਦਾ ਨੀ ਯਾਰ ਤੂੰ ਪਿਤਾ ਤੋਂ ਡਰਦਾ, ਬੋਲਦਾ ਨੀ ਯਾਰਾ।
ਹੋ ਬਾਲਾ ਕਰੂ ਛੱਡ ਜਾਂਗੇ ਖੇੜਾ ਬਾਲਿਆ, ਐਦੂ ਸੱਚਾ ਸੌਦਾ ਹੋਰ ਕਿਹੜਾ ਬਾਲਿਆ, ਐਦੂ ਸੱਚਾ ਸੌਦਾ।
ਹੋ ਪਿਤਾ ਨੂੰ ਤਾਂ ਮਾਇਆ ਸੇ ਬਹੁਤ ਪਿਆਰ ਹੈ, ਥੋੜੀ ਬਾਲੀ ਪੈਣੀ ਤਾਂ ਜ਼ਰੂਰ ਮਾਰ ਹੈ, ਥੋੜੀ ਬਾਲੀ ਪੈਣੀ।
ਹੋ ਇੱਕ ਅੱਧਾ ਮਾਰ ਜੂ ਲਫੇੜਾ ਬਾਲਿਆ, ਐਦੂ ਸੱਚਾ ਸੌਦਾ ਹੋਰ ਕਿਹੜਾ ਬਾਲਿਆ, ਤੂੰ ਦੱਸ ਐਦੂ ਸੱਚਾ ਸੌਦਾ।
ਹੋ ਰਸਤੇ ਲਿਆ ਤੂੰ ਜਿਆਦੇ ਦੇਰ ਲਾਈ ਨਾ, ਸੱਚੇ ਸੌਦੇ ਵਿੱਚ ਅਟਕਾਰ ਪਾਈ ਨਾ, ਐਸੇ ਸੌਦੇ ਵਿੱਚ।
ਉਹ ਤਰ ਜੂਗਾ ਸੇਵਾ ਕਰੂ ਜਿਹੜਾ ਬਾਲਿਆ, ਛੇੜ ਤੇ ਲੰਗਰ ਬਾਲਾ ਛੇੜਾ ਬਾਲਿਆ, ਓਏ ਦੱਸ ਐਦੂ ਸੱਚਾ ਸੌਦਾ।
ਹੋ ਬਾਲਾਂ ਨਾਲ ਤੁਰ ਪਿਆ ਰਚਣ ਹਾਰ ਦੇ, ਦੋਵੇਂ ਜਾਣੇ ਵਿੱਚ ਜਾ ਬੜੇ ਬਾਜ਼ਾਰ ਦੇ, ਦੋਵੇਂ ਜਾਣੇ ਵਿੱਚ।
ਉਹ ਫੱਕਰ ਛਕਾਣਾ ਦੁੱਧ ਪੇੜਾ ਬਾਲਿਆ, ਐਦੂ ਸੱਚਾ ਸੌਦਾ ਹੋਰ ਕਿਹੜਾ ਬਾਲਿਆ, ਐਦੂ ਸੱਚਾ ਸੌਦਾ।
ਹੋ ਰਸਣ ਲਿਆ ਕੇ ਲੰਗਰ ਚਲਾ ਦਿੱਤਾ, ਪਿਤਾ ਦਾ ਖਜ਼ਾਨਾ ਸਾਰਾ ਲੇਖੇ ਲਾ ਦਿੱਤਾ, ਪਿਤਾ ਦਾ ਖਜ਼ਾਨਾ।
ਉਹ ਕਰੋ ਇਸ ਗੱਲ ਦਾ ਨਮੇੜਾ ਬਾਲਿਆ, ਐਦੂ ਸੱਚਾ ਸੌਦਾ,
ਹੋਰ ਕਿਹੜਾ ਬਾਲਿਆ,
ਐਦੂ ਸੱਚਾ ਸੌਦਾ।
ਐਦੂ ਸੱਚਾ ਸੌਦਾ।
ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਥੇਦਾਰ ਸਰਦਾਰ ਦਰਸ਼ਨ ਸਿੰਘ ਜੀ 100 ਰੁਪਈਆ। ਸਾਡੇ ਮਾਨਯੋਗ ਭੈਣਾਂ ਵੱਲੋਂ ਬੇਅੰਤੀ ਮਾਇਆ, ਸਤਿਗੁਰੂ ਜੀ ਕਿਰਪਾ ਕਰਨ, ਆਪਦੇ ਚਰਨ ਕਮਲਾਂ ਦੀ ਪ੍ਰੀਤ ਬਖਸ਼ਿਸ਼ ਕਰਨ। ਇਧਰੋਂ ਬਾਈ ਜੀ ਗੁਪਤੀ 100 ਰੁਪਈਆ ਭੇਜਦੇ, ਮਹਾਰਾਜ ਕਿਰਪਾ ਕਰਨ। ਹੋਰ ਗੁਰਸੰਗਤ ਵੱਲੋਂ ਵੀ 100-100 ਰੁਪਈਆ ਭੇਜਿਆ ਜਾਂਦਾ। ਤੁਹਾਡੀ ਸਭ ਦੇ ਨਾਂ ਮੇਰਾ ਮਾਲਕ ਆਪੇ ਹੀ ਜਾਣਦਾ। ਹੁਣ ਮੇਰੀ ਬੇਨਤੀ, ਦੋਨੇ ਜਾਣੇ ਚੂੜਕਾਣਾ ਮੰਡੀ ਦੇ ਬਾਜ਼ਾਰ 'ਚ ਚਲੇ ਗਏ। ਉੱਥੋਂ ਜਾ ਕੇ ਲੋਹੜੀ ਦਾ ਸਮਾਨ ਲੈ ਲਿਆ, ਯਾਨੀ ਕਿ ਮਿੱਠਾ, ਸ਼ੱਕਰ, ਚੌਲ, ਆਟਾ, ਆਟਾ ਖਾਣ ਦੀਆਂ ਵਸਤਾਂ ਤੇ ਸੰਤਾਂ ਵਾਸਤੇ ਜਿਹੜਾ ਪ੍ਰਸ਼ਾਦਾ ਵਗੈਰਾ ਸੀ ਉਹ ਬਣਾਉਣ ਵਾਸਤੇ ਸਾਰਾ ਸਮਾਨ ਲਿਆਂਦਾ। ਜਦੋਂ ਆਏ, ਉਹਦਾ ਨਾਂ ਸੀ ਮਹਾਤਮਾ ਦਾ ਸੰਤ ਰੇਣ। ਸੰਤ ਰੇਣ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿਣ ਲੱਗੇ ਬਈ ਇਹ ਰਾਸ਼ਨ ਨੂੰ ਤੂੰ ਇੱਥੇ ਰੱਖ ਦੇ। ਉਹ ਕਹਿੰਦਾ ਜੀ ਠੀਕ, ਇਹਨੂੰ ਹੁਣ ਪਕਾ ਕੇ ਅਸੀਂ ਆਪੇ ਹੀ ਛਕ ਲਾਂਗੇ, ਤੁਹਾਡਾ ਲੰਗਰ ਸਦਾ ਲਈ ਅਟੁੱਟ ਚੱਲਦਾ ਰਹੂਗਾ। ਤੁਸੀਂ ਜਿੱਧਰੋਂ ਆਏ ਹੋ ਉਸ ਨਗਰੀ ਨੂੰ ਭਾਗ ਜਾ ਕੇ ਫੇਰ ਲਾਓ। ਗੁਰਮੁਖੋ, ਸਤਿਗੁਰਾਂ ਨੇ ਸੰਤਾਂ ਨੂੰ ਭੋਜਨ, ਰਾਸ਼ਨ, ਪਾਣੀ, ਕੱਪੜਾ, ਸਾਰਾ ਸਮਾਨ ਦੇ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਵਾਪਸ ਹੋ ਗਏ। ਵਾਪਸ ਹੋ ਕੇ ਪਿਤਾ ਦੀ ਨਗਰੀ ਤਲਵੰਡੀ ਸਾਹਿਬ ਆ ਗਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਨਨਕਾਣਾ ਸਾਹਿਬ ਹੈ। ਸ਼ਹਿਰ ਤੋਂ ਬਾਹਰ ਇੱਕ ਜੰਗਲ ਦੇਖਿਆ, ਬੜੀ ਰਮਣੀਕ ਜਗ੍ਹਾ ਦੇਖੀ। ਸਤਿਗੁਰੂ ਜੀ ਉਸ ਜਗ੍ਹਾ ਦੇ ਉੱਤੇ ਆ ਕੇ ਬਹਿ ਗਏ। ਜਦੋਂ ਬਹਿ ਗਏ, ਬਾਲੇ ਨੂੰ ਕਹਿੰਦੇ ਵੀ ਤੂੰ ਗਾਹਾਂ ਜਾ, ਮੇਰੀ ਡਿਊਟੀ ਤਾਂ ਹੁਣ ਇੱਥੇ ਹੀ ਹੈ। ਹੁਣ ਬਾਲਾ ਆਪਦੇ ਘਰੇ ਚਲਾ ਗਿਆ। ਗੁਰੂ ਨਾਨਕ ਸਾਹਿਬ ਨੇ ਕਰਤਾਰ ਦੇ ਨਾਲ ਉਹਦੇ ਵਾਹਿਗੁਰੂ ਦੇ ਚਰਨਾਂ 'ਚ ਸੁਰਤੀ ਲਾ ਲਈ, ਭਜਨ ਕਰਨਾ ਸ਼ੁਰੂ ਕਰਤਾ। ਇੱਕ ਹੈ ਸਿਮਰਨ, ਵਾਹਿਗੁਰੂ ਵਾਹਿਗੁਰੂ ਕਹਿਣਾ ਸਾਰੇ ਕਰਦੇ ਹੋ, ਕਰਿਆ ਕਰੋ। ਇਹੀ ਵਾਹਿਗੁਰੂ ਨੂੰ ਕੰਠ 'ਚ ਲੈ ਜਾਣਾ ਗੁਰੂ ਦੀ ਕਿਰਪਾ ਨਾਲ। ਦੂਜੀ ਸਟੇਜ ਤੇ ਚਲਾ ਗਿਆ। ਜੇ ਉਹੀ ਵਾਹਿਗੁਰੂ ਕਦੇ ਨਾਭੀ, ਆ ਢੋਲ ਮਾੜੇ ਕਰਮ ਵਾਲਾ ਕਿਹਨੂੰ ਫਸ ਗਿਆ ਵਿਚਾਰਾ, ਉਹੀ ਜੇ ਸਿਮਰਨ ਹੈ ਜਿਹੜਾ ਨਾਭੀ ਚਲਿਆ ਜਾਵੇ ਨਾ, ਫੇਰ ਭਜਨ ਕਰਨ ਵਾਲੇ ਨੂੰ ਵਾਸ਼ਨਾ ਆਉਣ ਲੱਗ ਪੈਂਦੀ ਹੈ ਨਾਮ ਦੀ ਅੰਦਰੋਂ। ਵਾਹਿਗੁਰੂ ਉਹੀ ਜੇ। ਹੁਣ ਵਾਹਿਗੁਰੂ ਮੰਤਰ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦਾ ਜਪਦੇ ਆ। ਪਿਤਾ ਨੂੰ ਬਾਲਾ ਜੀ ਨੇ ਪੁੱਛਿਆ, ਬਾਲਾ ਤੂੰ ਮੁੜਿਆ ਆ ਨਾਨਕ? ਉਹ ਕਹਿੰਦਾ ਜੀ ਬਾਹਰ ਬੈਠਾ। ਕਹਿੰਦੇ ਫਿਰ ਕੋਈ ਵਪਾਰ ਕਰਿਆ ਆ? ਉਹ ਕਹਿੰਦੇ ਜੀ ਹਾਂ ਵਪਾਰ ਕਰਿਆ ਏ। ਵਪਾਰ ਕੀ ਕੀਤਾ? ਉਹ ਕਹਿੰਦਾ ਜੀ ਉੱਥੇ ਸੰਤ ਬੈਠੇ ਸੇ, ਮਹਾਤਮਾ ਨੂੰ ਪ੍ਰਸ਼ਾਦਾ ਛਕਾਤਾ, ਕੱਪੜੇ ਦੇਤੇ। ਗੁਰੂ ਨਾਨਕ ਕਹਿੰਦੇ ਨੇ ਵੀ ਐਦੂੰ ਸੱਚਾ ਸੌਦਾ ਕੋਈ ਹੋਰ ਹੈ ਨਹੀਂ, ਇਸ ਕਰਕੇ ਤੇਰੀ ਮਾਇਆ ਜਿਹੜੀ ਸੱਚ ਦੇ ਲੇਖੇ ਲਾਤੀ ਉਹਨੇ। ਤਾਂ ਪਿਤਾ ਹੋ ਗਿਆ ਲੋਹਾ ਲਾਖਾ, ਆ ਗਿਆ, ਆ ਕੇ ਗਰਮ ਹੋ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੌੜੇ ਵਚਨ ਬੋਲੇ। ਇਤਿਹਾਸ ਕਹਿੰਦਾ ਕੁਛ ਮਾਰਿਆ ਵੀ ਗੁਰੂ ਨਾਨਕ ਸਾਹਿਬ ਦੇ, ਚਲੋ ਪਿਤਾ ਸੀ, ਜੋ ਮਰਜ਼ੀ ਘੂਰ ਸਕਦਾ ਪੁੱਤਰ ਨੂੰ। ਅੱਗੇ ਕੀ ਹੋਇਆ, ਇਸ ਗੱਲ ਦੀ ਖਬਰ ਮਿਲ ਗਈ ਰਾਏ ਬੁਲਾਰ ਬਾਦਸ਼ਾਹ ਨੂੰ। ਜਦੋਂ ਰਾਏ ਬੁਲਾਰ ਨੂੰ ਖਬਰ ਮਿਲੀ ਨਾ, ਉਹਨੇ ਪਟਵਾਰੀ ਨੂੰ ਸੱਦ ਲਿਆ।
ਪਟਵਾਰੀ ਨੂੰ ਸੱਦ ਕੇ ਇੱਕ ਗੱਲ ਆਖੀ, ਕਹਿੰਦੇ ਪਟਵਾਰੀ ਮਾਇਆ ਜਿੰਨੀ ਲੋੜ ਹੈ ਮੇਰੇ ਖਜ਼ਾਨੇ ਚੋਂ ਲੈ ਲਈ, ਇਹ ਹੈ ਖੁਦਾ ਮੇਰਾ, ਇਹ ਹੈ ਮੇਰਾ ਅੱਲਾ। ਆਓ ਕਿਹੜੀ ਕਵਿਤਾ?
500 ਰੁਪਈਆ ਬਾਈ ਜੀ ਗੁਪਤ ਦਾਨ ਭੇਜਦੇ ਆ, ਪਰ ਨਾਂ ਨਹੀਂ ਦੱਸਦੇ, ਕਹਿੰਦੇ ਬਾਬੇ ਨਾਨਕ ਦਾ ਨਾਮ।
500 ਰੁਪਈਆ ਬਈ ਬਾਬੇ ਨਾਨਕ ਦੇ ਨਾਂ ਤੇ ਭੇਜਦੇ ਭਾਈ ਸਾਹਿਬ, ਮਹਾਰਾਜ ਕਿਰਪਾ ਕਰ।
100 ਰੁਪਈਆ ਹੋਰ ਗੁਪਤ ਦਾਨ।
100 ਰੁਪਈਆ ਹੋਰ ਗੁਪਤ ਦਾਨ।
ਇੱਥੇ ਹੀ ਲਵਾ ਦਿਓ, ਜਿਸ ਦਿਲ ਵਿੱਚ ਰਹਿਮ ਨਹੀਂ।
ਅੱਛਾ ਆ ਜਾ ਫਿਰ। ਲਓ ਹੁਣ ਰਾਏ ਬੁਲਾਰ ਬਾਦਸ਼ਾਹ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦਰਸ਼ਨ ਕਰਕੇ ਨਾ ਸਾਹਮਣੇ ਖੜਾ ਦੇਖਦਾ ਗੁਰੂ ਸਾਹਿਬ ਦੇ ਮੁੱਖ ਬੱਲੀ, ਇੱਥੇ ਕਵਿਤਾ ਆਵੇਗੀ ਬੜੇ ਮਹਿੰਗੇ ਰਾਗ ਦੀ ਹੈ, ਪਿਆਰ ਨਾਲ ਤੱਕਿਓ ਬਈ। ਜਿਸ ਦਿਲ ਵਿੱਚ ਰਹਿਮ ਨਹੀਂ ਉਹ ਦਿਲ ਵਿੱਚ ਰੱਬ ਨਹੀਂ, ਉੱਥੇ ਕਦੇ ਖੁਦਾ ਦਾ ਠਿਕਾਣਾ ਨਹੀਂ।
ਬਾਈ ਹਰਪ੍ਰੀਤ ਸਿੰਘ ਜੀ 500 ਰੁਪਈਆ।
ਬਾਈ ਹਰਪ੍ਰੀਤ ਸਿੰਘ ਜੀ 500 ਰੁਪਈਆ।
ਤੇ ਸਰਦਾਰ ਮਨਜੀਤ ਸਿੰਘ ਜੀ ਗਰੇਵਾਲ,
ਸਰਦਾਰ ਮਨਜੀਤ ਸਿੰਘ ਜੀ ਗਰੇਵਾਲ ਸਾਹਿਬ 500 ਰੁਪਈਆ।
ਆਪਣੇ ਮਿੱਤਰ ਨੇ ਪਿਆਰੇ, ਸਾਡੀ ਭੈਣ ਜੀ ਵੱਲੋਂ ਤੇ ਇਹਨਾਂ ਵੱਲੋਂ।
ਹਾਂ ਮਹਾਰਾਜ ਕਿਰਪਾ ਕਰੇ। ਹਾਂ ਬਈ ਇਹਨਾਂ ਨੇ ਬੜੀ ਸੇਵਾ ਕੀਤੀ, ਸਤਿਗੁਰੂ ਜੀ ਕਿਰਪਾ ਕਰਨ। ਹੋਰ ਗੁਰਸਿੱਖਾਂ ਵੱਲੋਂ ਵੀ 5-500 ਰੁਪਈਆ ਮਹਾਰਾਜ ਭਾਗ ਲਾਉਣ। ਆਹ ਸੁਣੋ ਬਈ, ਦਿਲ ਜਿਸ ਦਿਲ ਵਿੱਚ ਰਹਿਮ ਨਹੀਂ ਉਹ ਦਿਲ ਵਿੱਚ ਰੱਬ ਨਹੀਂ। ਜਿਹੜਾ ਭਾਂਡਾ ਖੁਸ਼ਕ ਹੈ ਕਦੇ ਉਹਦੇ 'ਚ ਅੰਮ੍ਰਿਤ ਨਹੀਂ ਪੈ ਸਕਦਾ। ਆਵਾਜ਼ ਆਉਂਦੀ ਹੈ ਕਵਿਤਾ ਤੱਕੋ ਭਲਾ ਵੀ ਇਹ ਇਉਂ ਆਉਂਦੀ ਸੀ ਬਈ।
ਹੋ ਨਾ ਮਸਜਿਦ ਮਾੜੀ ਐ, ਨਾ ਮੰਦਰ ਮਾੜਾ ਏ, ਬੇਦਰਦੀ ਬੰਦੇ ਦਾ ਬਸ ਅੰਦਰ ਮਾੜਾ ਏ, ਬੇਦਰਦੀ ਬੰਦੇ ਦਾ ਬਸ ਅੰਦਰ ਮਾੜਾ ਏ।
ਹਾਏ ਖੁਦ ਬੀਜੇ ਨਫ਼ਰਤ ਨੂੰ ਇਹ ਰੱਬ ਸਬੱਬ ਨਹੀਂ। ਹੋ ਜਿਸ ਦਿਲ ਵਿੱਚ ਰਹਿਮ ਨਹੀਂ ਉਸ ਦਿਲ ਵਿੱਚ ਰੱਬ ਨਹੀਂ। ਹੋ ਜਿਸ ਦਿਲ ਵਿੱਚ ਪਿਆਰ ਨਹੀਂ ਉਹ ਦਿਲ ਵਿੱਚ ਰੱਬ ਨਹੀਂ।
ਹੋ ਬਾਹਰੋਂ ਹੱਥ ਜੋੜੇ ਨੇ ਪਰ ਅੰਦਰੋਂ ਖੁੱਲੇ ਨੇ, ਹੋ ਦਿਲ ਚੋਂ ਉਪਜੇ ਨਾ ਜੋ ਅਥਰੂ ਡੁੱਲੇ ਨੇ।
ਇਹ ਲੋਕ ਦਿਖਾਵਾ ਹੈ, ਇਹ ਲੋਕ ਦਿਖਾਵਾ ਹੈ, ਓ ਇਹ ਲੋਕ ਦਿਖਾਵਾ ਹੈ, ਮੂਰਖ ਤਾਂ ਜੱਗ ਨਹੀਂ। ਹੋ ਜਿਸ ਦਿਲ ਵਿੱਚ ਪਿਆਰ ਨਹੀਂ ਉਹ ਦਿਲ ਵਿੱਚ ਰੱਬ ਨਹੀਂ।
ਹੋ ਤਨ ਪੁੱਜਦਾ ਤੀਰਥ ਤੇ ਪਰ ਮਨ ਤਾਂ ਪੁੱਜਦਾ ਨਹੀਂ, ਹੋ ਤਨ ਤਾਂ ਝੁਕ ਜਾਂਦਾ ਪਰ ਮਨ ਤਾਂ ਝੁਕਦਾ ਨਹੀਂ।
ਓ ਕਰ ਡਬਲ ਰੋਲ ਨਾ ਤੂੰ ਜੇ ਇੱਕ ਮਿੱਕ ਹੋ ਜਾਵੇਂ, ਹੋ ਜੇ ਇੱਕ ਮਿੱਕ ਹੋ ਜਾਵੇਂ, ਮੌਲਾ ਦੁਰਲੱਭ ਨਹੀਂ। ਹੋ ਜਿਸ ਦਿਲ ਵਿੱਚ ਰਹਿਮ ਨਹੀਂ ਉਹ ਦਿਲ ਵਿੱਚ ਰੱਬ ਨਹੀਂ।
ਹੋ ਭਾਗੋ ਦੇ ਪੂੜਿਆਂ ਤੇ, ਭਾਗੋ ਦੇ ਪੂੜਿਆਂ ਤੇ, ਭਾਗੋ ਦੇ ਪੂੜਿਆਂ ਤੇ ਤੂੰ ਲਾਰਾਂ ਸਿੱਟਦਾ ਏ। ਮੈਂ ਫੁੱਲਾਂ ਵਰਗਾ ਹਾਂ, ਤੂੰ ਡੌਂਡੀ ਪਿੱਟਦਾ ਏ।
ਹੋ ਲਾਲੋ ਦੀ ਰੋਟੀ ਨੂੰ ਪਰ ਰੁੱਖੀ ਰੋਟੀ ਨੂੰ, ਹੋ ਲਾਲੋ ਦੀ ਰੋਟੀ ਨੂੰ ਭਰ ਸਕਦਾ ਚੱਬ ਨਹੀਂ। ਓ ਜਿਸ ਦਿਲ ਵਿੱਚ ਪ੍ਰੇਮ ਨਹੀਂ, ਉਸ ਦਿਲ ਵਿੱਚ ਰੱਬ ਨਹੀਂ।
ਹੱਥ ਮਾਲਾ ਫੇਰ ਰਿਹਾ, ਹੱਥ ਮਾਲਾ ਫੇਰ ਰਿਹਾ, ਹੱਥ ਮਾਲਾ ਫੇਰ ਰਿਹਾ, ਪਰ ਬਗਲੀ ਛੁਰੀਆਂ ਨੇ। ਉਂਝ ਅੱਖ ਸ਼ਰਬਤੀ ਐ, ਪਰ ਨਜ਼ਰਾਂ ਬੁਰੀਆਂ ਨੇ।
ਓ ਕਰ ਡਬਲ ਰੋਲ ਨਾ ਤੂੰ, ਕਰ ਡਬਲ ਰੋਲ ਨਾ ਤੂੰ, ਹੋ ਕਰ ਡਬਲ ਰੋਲ ਨਾ ਤੂੰ, ਸਿੰਗਲ ਦਾ ਚੱਜ ਨਹੀਂ। ਹੋ ਜਿਸ ਦਿਲ ਵਿੱਚ ਪਿਆਰ ਨਹੀਂ, ਉਸ ਦਿਲ ਵਿੱਚ ਰੱਬ ਨਹੀਂ।
ਹੋ ਚੰਦ ਸੂਰਜ ਤਾਰੇ ਰੁੱਖ ਕਿਸਨੇ ਨਿੰਦੇ ਨੇ, ਇਹ ਵਾਜਬ ਜ਼ਿਕਰੇ ਦੇ ਸੁੱਖ ਸਭ ਨੂੰ ਦਿੰਦੇ ਨੇ।
ਓ ਜੇ ਇੱਕ ਮਿੱਕ ਹੋ ਜਾਵੇ, ਮੌਲਾ ਦੁਰਲੱਭ ਨਹੀਂ। ਹੋ ਜਿਸ ਦਿਲ ਵਿੱਚ ਰਹਿਮ ਨਹੀਂ, ਉਸ ਦਿਲ ਵਿੱਚ ਰੱਬ ਨਹੀਂ।
ਹੋ ਚੰਨ ਸੂਰਜ ਤਾਰੇ ਰੁੱਖ ਕਿਸਨੇ ਨਿੰਦੇ ਨੇ, ਇਹ ਵਾਜਬ ਜ਼ਿਕਰੇ ਦੇ ਸੁੱਖ ਸਭ ਨੂੰ ਦਿੰਦੇ ਨੇ।
ਹੋ ਇਹ ਫੁੱਲ ਸੰਦੀਵੀ ਹੈ, ਮੌਸਮ ਦੀ ਗਰਜ ਨਹੀਂ। ਹੋ ਜਿਸ ਦਿਲ ਵਿੱਚ ਪਿਆਰ ਨਹੀਂ, ਉਹ ਦਿਲ ਵਿੱਚ ਰੱਬ ਨਹੀਂ।
ਹੋ ਬਾਹਰੋਂ ਹੱਥ ਜੋੜੇ ਨੇ, ਬਾਹਰੋਂ ਹੱਥ ਜੋੜੇ ਨੇ, ਬਾਹਰੋਂ ਹੱਥ ਜੋੜੇ ਨੇ, ਪਰ ਅੰਦਰੋਂ ਖੁੱਲੇ ਨੇ। ਉਹ ਦਿਲ ਚੋਂ ਉਪਜੇ ਨਾ ਜੋ ਅੱਥਰੂ ਡੁੱਲੇ ਨੇ।
ਹਾਏ ਇਹ ਲੋਕ ਦਿਖਾਵਾ ਹੈ, ਇਹ ਲੋਕ ਦਿਖਾਵਾ ਹੈ, ਹਰ ਪਾਲ ਸ਼ਮ ਲਿਆ ਤੈਂ ਸਮਝੇ ਕਰਤੱਬ ਨਹੀਂ।
ਉਹ ਜਿਸ ਦਿਲ ਵਿੱਚ ਰਹਿਮ ਨਹੀਂ, ਉਹ ਦਿਲ ਵਿੱਚ ਰੱਬ ਨਹੀਂ।
ਓ ਜਿਸ ਦਿਲ ਵਿੱਚ ਰਹਿਮ ਨਹੀਂ, ਓ ਦਿਲ ਵਿੱਚ ਰੱਬ ਨਹੀਂ।
ਉਹ ਦਿਲ ਵਿੱਚ ਰੱਬ ਨਹੀਂ।